ਹਾਂਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹ ਆਪਾਂ ਪਹਿਲਾਂ ਵੀ ਛੋਟੀ Sindhi butti ਦੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਸੀ, ਬਟ ਜਿਹੜੀ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਆਪਾਂ ਤੁਹਾਨੂੰ ਫੁੱਲ ਜਿਹੜੀ ਵੱਡੀ Sindhi butti ਬਣਦੀ ਆ ਉਹ ਪਾਉਣੀ ਸਿਖਾਵਾਂਗੇ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਬਾਕਸ ਡਰਾ ਕਰ ਲੈਣਾ। ਬਾਕਸ ਅਗਰ ਇਸ ਤਰ੍ਹਾਂ ਹੀ ਤੁਸੀਂ ਡਰਾ ਕਰਨਾ ਤਾਂ ਕਰ ਸਕਦੇ ਹੋ, ਨਹੀਂ ਅੱਜ ਕੱਲ੍ਹ ਗ੍ਰਾਫ ਪੇਪਰ ਵੀ ਆਉਂਦੇ ਆ, ਉਹਦੀ ਮਦਦ ਨਾਲ ਆਪਣੀਆਂ ਜਿਹੜੀਆਂ ਆਪਾਂ ਇਹ ਚੌਰਸ ਡੱਬੀ ਬਣਾਈ ਆ ਬਿਲਕੁਲ ਇਕੁਅਲ ਬਣ ਜਾਂਦੀ ਆ, ਤੁਸੀਂ ਉਹਦੀ ਮਦਦ ਨਾਲ ਵੀ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਹੁਣ ਇੱਕ ਸਾਈਡ ਤੋਂ ਕੋਈ ਵੀ ਤੁਸੀਂ ਸਾਈਡ ਲੈ ਲੈਣੀ ਆ, ਉਸ ਸਾਈਡ ਤੋਂ ਧਾਗਾ ਉੱਪਰ ਕੱਢਣਾ। ਫਿਰ ਉਸ ਤੋਂ ਬਾਅਦ ਇਹ ਦੇਖੋ ਇਸ ਤਰ੍ਹਾਂ ਕਰਕੇ ਉਹਦੇ ਜਿਹੜਾ ਸਾਹਮਣੇ ਵਾਲਾ ਬਾਕਸ ਆ, ਇਹਨੂੰ ਇੱਕ ਨੰਬਰ ਮੰਨ ਲਓ, ਇਹਨੂੰ ਦੋ ਨੰਬਰ ਮੰਨ ਲਓ। ਇੱਥੋਂ ਦੀ ਤੁਸੀਂ ਧਾਗਾ ਕੱਢਣਾ ਨੀਚੇ ਬਿਲਕੁਲ ਉਹਦੇ ਸਾਹਮਣੇ, ਇਹਦੇ ਨੀਚੇ ਬਿਲਕੁਲ ਜਦੋਂ ਤੁਸੀਂ ਸਾਹਮਣੇ ਧਾਗਾ ਕੱਢ ਲਿਆ ਤਾਂ ਉਹਦੇ ਨਾਲ ਵਾਲੇ ਬਾਕਸ ਦੇ ਵਿੱਚ ਹੀ ਇੱਥੋਂ ਇੱਥੋਂ ਆਹ ਵਾਲੀ ਜਿਹੜੀ ਆਪਾਂ ਲਾਈਨ ਲਗਾਈ ਆ, ਇੱਥੋਂ ਨਾਲ ਤੁਸੀਂ ਧਾਗਾ ਬਾਹਰ ਕੱਢ ਲੈਣਾ। ਇਸ ਤਰ੍ਹਾਂ ਕਰਕੇ ਧਾਗਾ ਬਾਹਰ ਕੱਢਣਾ। ਹੁਣ ਦੇਖੋ ਅਗਰ ਆਪਾਂ ਇੱਧਰ ਲੈ ਕੇ ਜਾਵਾਂਗੇ ਤਾਂ ਵੀ ਆਪਣਾ ਜਿਹੜਾ ਡਿਜ਼ਾਈਨ ਆ ਉਹ ਗਲਤ ਬਣੂਗਾ। ਆਪਾਂ ਜਿਹੜੀਆਂ ਵਿਚਾਲੜੀਆਂ ਡੱਬੀਆਂ ਇਹਨਾਂ ਨੂੰ ਫਿਲ ਕਰਨਾ, ਤਾਂ ਧਾਗਾ ਤੁਸੀਂ ਇਸ ਤਰ੍ਹਾਂ ਕਰਕੇ ਇੱਧਰ ਬਿਲਕੁਲ ਉਹਦੇ ਸਾਹਮਣੇ ਲੈ ਜਾਣਾ ਤੇ ਇਹਨੂੰ ਤੁਸੀਂ ਕਾਰਨਰ ਆ ਜਿਹੜਾ ਉਹ ਤਿੰਨ ਮੰਨ ਲੈਣਾ। ਫਿਰ ਉਸ ਤੋਂ ਬਾਅਦ ਬਿਲਕੁਲ ਇੱਥੇ ਆਪਾਂ ਇਹਦੇ ਨਾਲ ਦੀ ਹੀ ਇੱਥੋਂ ਧਾਗਾ ਜਿਹੜਾ ਉਹ ਬਾਹਰ ਕੱਢ ਲੈਣਾ। ਫਿਰ ਆਪਾਂ ਦੇਖੋ ਜੇ ਇੱਧਰ ਲੈ ਕੇ ਆਵਾਂਗੇ ਤਾਂ ਆਪਣੀ ਆਹ ਡੱਬੀ ਹੈ ਜਿਹੜੀ ਆਪਾਂ ਤਾਂ ਇੱਥੇ ਬਣਾਈ ਨਹੀਂ ਡੱਬੀ, ਆਪਾਂ ਡੱਬੀ ਤਾਂ ਫਿਲ ਕਰਨੀ ਹੈ, ਤਾਂ ਆਪਾਂ ਨਾ ਇਹ ਵੀ ਆਪਣੀ Sindhi butti ਜਿਹੜੀ ਉਹ ਗਲਤ ਬਣੂਗੀ। ਆਪਾਂ ਇਸ ਤੇ ਇੱਥਾਂ ਨਾਲ ਦੀ ਧਾਗਾ ਕੱਢ ਲੈਣਾ। ਇੱਕ ਹੋਰ ਸੌਖਾ ਤਰੀਕਾ, ਆਪਾਂ ਵਾਰ-ਵਾਰ ਸੂਈ ਜਦੋਂ ਨੀਚੇ ਕਰਦੇ ਹਾਂ ਦੁਬਾਰੇ ਫਿਰ ਉੱਪਰ ਕੱਢਦੇ ਹਾਂ, ਤਾਂ ਆਪਾਂ ਇਸ ਤਰ੍ਹਾਂ ਕਰਕੇ ਵੀ ਸੂਈ ਜਿਹੜੀ ਆਪਣੀ ਨਾਲ ਚੱਕ ਸਕਦੇ ਹਾਂ ਆਪਾਂ ਧਾਗਾ। ਦੇਖੋ ਇਸ ਤਰ੍ਹਾਂ ਕਰਕੇ ਸੂਈ ਨੂੰ ਆਪਾਂ ਪਰ ਦੇਖੋ ਇੱਕ ਵਾਰ ਆਪਾਂ ਨੀਚੇ ਲੈ ਗਏ, ਫਿਰ ਆਪਾਂ ਸੂਈ ਨਾਲ ਹੀ ਉੱਪਰ ਲਿਆਂਦੀ। ਹੁਣ ਦੇਖੋ ਇਸ ਤਰ੍ਹਾਂ ਕਰਕੇ ਆਪਾਂ ਜੇ ਇੱਧਰ ਲੈ ਕੇ ਜਾਵਾਂਗੇ ਤਾਂ ਬਾਹਰ ਜਾਊਗੀ ਧਾਗਾ, ਆਪਾਂ ਅੰਦਰ ਲੈ ਕੇ ਜਾਣਾ ਤਾਂ ਆਪਾਂ ਇਸ ਤਰ੍ਹਾਂ ਕਰਕੇ ਇੱਧਰ ਧਾਗਾ ਲਿਆਉਣਾ। ਜੇ ਹੁਣ ਆਪਾਂ ਸਿੱਧਾ ਕੱਢਾਂਗੇ ਤਾਂ ਆਪਣਾ ਬਾਕਸ ਤਾਂ ਆਪਾਂ ਫਿਲ ਕਰਨਾ, ਤਾਂ ਆਪਣਾ ਧਾਗਾ ਫਿਰ ਵੀ ਗਲਤ ਜਾਊਗਾ। ਤਾਂ ਆਪਾਂ ਇੱਥੇ ਇਹ ਬਾਕਸ ਦੇ ਉੱਪਰ ਨੀਚੇ ਕੱਢਾਂਗੇ ਤੇ ਇੱਥੋਂ ਆਪਾਂ ਨਾਲੋਂ ਹੀ ਇਹਦੇ ਕਾਰਨਰ ਤੋਂ ਧਾਗਾ ਗਾ ਜਿਹੜਾ ਉਹ ਬਾਹਰ ਕੱਢ ਲਾਂਗੇ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ। ਹੁਣ ਦੇਖੋ ਹੁਣ ਆਪਾਂ ਧਾਗਾ ਲੈ ਕੇ ਆਉਣਾ ਇੱਧਰ। ਹੁਣ ਆਪਾਂ ਇੱਕ ਧਾਗਾ ਦੇਖੋ ਇੱਥੇ ਨੱਪਿਆ, ਇੱਕ ਆਪਾਂ ਧਾਗਾ ਇੱਥੇ ਆਪਣਾ ਉੱਪਰ ਚੱਕਿਆ ਹੋਇਆ। ਹੁਣ ਆਪਣਾ ਆਹ ਧਾਗਾ ਉੱਪਰ ਆ ਤਾਂ ਆਹ ਧਾਗਾ ਆਪਣਾ ਨੀਚੇ ਰਹਿ ਗਿਆ, ਤਾਂ ਆਹ ਧਾਗਾ ਜਿਹੜਾ ਆਪਾਂ ਇਹਨੂੰ ਚੱਕ ਲਾਂਗੇ। ਇੱਕ ਧਾਗਾ ਆਪਣਾ ਉੱਪਰ ਹੋਣਾ ਚਾਹੀਦਾ, ਇੱਕ ਧਾਗਾ ਜਿਹੜਾ ਆਪਣਾ ਉਹ ਨੀਚੇ ਹੋਣਾ ਚਾਹੀਦਾ। ਆਹ ਧਾਗਾ ਉੱਪਰ ਚੱਕ ਲਿਆ, ਫਿਰ ਆਪਾਂ ਇੱਥੇ ਲੈ ਜਾਂਗੇ ਧਾਗਾ, ਫਿਰ ਆਪਾਂ ਸੇਮ ਇੱਥੇ ਸੂਈ ਅੰਦਰ ਕੱਢ ਕੇ ਇਹਦੇ ਨਾਲ ਹੀ ਇੱਥੋਂ ਬਾਹਰ ਕੱਢ ਲਾਂਗੇ ਸੂਈ।
ਇਸ ਤਰ੍ਹਾਂ ਕਰਕੇ ਤੁਸੀਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ Sindhi butti ਹੈ ਜਿਹੜੀ ਉਹ ਕੰਪਲੀਟ ਕਰ ਸਕਦੇ ਹੋ। ਇਸ ਤੋਂ ਬਾਅਦ ਜੇ ਇੱਧਰ ਲੈ ਕੇ ਜਾਵਾਂਗੇ ਤਾਂ ਫਿਰ ਆਪਣਾ ਬਾਕਸ ਰਹਿ ਜਾਊਗਾ। ਇਹ ਆਪਾਂ ਇੱਧਰ ਤਾਂ ਆਪਾਂ ਧਾਗਾ ਲੈ ਕੇ ਜਾਣਾ, ਇੱਥੋਂ ਆਪਾਂ ਸੂਈ ਨੀਚੇ ਲੈ ਜਾਣੀ ਆ ਤੇ ਨਾਲ ਹੀ ਆਪਾਂ ਇੱਥੋਂ ਜਿਹੜੀ ਸੂਈ ਆ ਉਹ ਬਾਹਰ ਕੱਢ ਲੈਣੀ ਆ। ਫਿਰ ਆਪਾਂ ਇੱਧਰ ਜਾਂਦਾ ਆਪਣਾ ਧਾਗਾ, ਤਾਂ ਤੁਸੀਂ ਇਸ ਤਰ੍ਹਾਂ ਕਰਕੇ ਫਿਰ ਇੱਥੋਂ ਸੂਈ ਨੀਚੇ ਕੱਢ ਕੇ ਥੋੜਾ ਜਿਹਾ ਕੱਪੜਾ ਛੱਡ ਕੇ ਫਿਰ ਆਪਾਂ ਸੂਈ ਆ ਜਿਹੜੀ ਉਹ ਬਾਹਰ ਕੱਢ ਲੈਣੀ ਆ। ਹੁਣ ਆਪਣੀ ਟਰਨ ਆਉਂਦੀ ਹੈ ਇੱਧਰ ਲੈ ਕੇ ਜਾਣ ਦੀ ਧਾਗਾ। ਹੁਣ ਦੇਖੋ ਆਹ ਧਾਗਾ ਆਪਣਾ ਦੱਬਿਆ ਵਾ, ਆਹ ਉੱਪਰ ਆ, ਫਿਰ ਆਹ ਧਾਗਾ ਆਪਣਾ ਉੱਪਰ ਆ, ਤਾਂ ਹੁਣ ਇੱਥੇ ਆਪਾਂ ਇਹਨੂੰ ਦੱਬ ਦੇਣਾ ਤੇ ਇਹਨੂੰ ਆਪਾਂ ਧਾਗੇ ਨੂੰ ਇਸ ਤਰ੍ਹਾਂ ਕਰਕੇ ਚੱਕ ਲੈਣਾ। ਧਿਆਨ ਰੱਖਣਾ ਵੀ ਇੱਕ ਧਾਗਾ ਆਪਣਾ ਦੱਬਿਆ ਹੋਣਾ ਚਾਹੀਦਾ ਤੇ ਇੱਕ ਧਾਗਾ ਆਪਣਾ ਚੱਕਿਆ ਹੋਣਾ। ਆ ਦੇਖੋ, ਆਹ ਧਾਗਾ ਆਪਣਾ ਇੱਥੋਂ ਦੱਬਿਆ ਗਿਆ, ਫਿਰ ਆਹ ਚੱਕਿਆ ਗਿਆ, ਫਿਰ ਆਹ ਦੱਬਿਆ ਗਿਆ, ਫਿਰ ਆਹ ਧਾਗਾ ਆਪਣਾ ਚੱਕਿਆ ਗਿਆ। ਫਿਰ ਆਪਾਂ ਇੱਥੇ ਸੂਈ ਲੈ ਜਾਣੀ ਆ ਬਿਲਕੁਲ ਸਿੱਧੀ ਕਰਕੇ। ਇਹਦੇ ਨਾਲੋਂ ਹੀ ਆਪਾਂ ਫਿਰ ਇਸ ਤਰ੍ਹਾਂ ਕਰਕੇ ਸੂਈ ਹੈ ਜਿਹੜੀ ਉਹ ਕੱਢ ਲੈਣੀ ਆ। ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਫਿਰ ਦੇਖੋ, ਫਿਰ ਆਪਾਂ ਉਸ ਤੋਂ ਬਾਅਦ ਜੇ ਇੱਧਰ ਲੈ ਕੇ ਜਾਵਾਂਗੇ ਤਾਂ ਆਪਣਾ ਬਾਕਸ ਫਿਲ, ਆਪਾਂ ਸੂਈ ਇੱਧਰ ਲੈ ਕੇ ਆਉਣੀ ਆ ਤੇ ਇੱਥੋਂ ਆਪਾਂ ਨਾਲੋਂ ਹੀ ਫਿਰ ਬਾਹਰ ਨੂੰ ਕੱਢ ਲੈਣੀ ਆ। Sindhi butti ਆਪਾਂ ਨੂੰ ਦੇਖਣ 'ਚ ਹੀ ਔਖੀ ਲੱਗਦੀ ਆ, ਪਰ ਬਣਾਉਣ ਦਾ ਇਹਦਾ ਤਰੀਕਾ ਇੰਨਾ ਜ਼ਿਆਦਾ ਔਖਾ ਨਹੀਂ ਹੈਗਾ। ਇੱਕ ਵਾਰ ਤੁਸੀਂ ਸਮਝ ਗਏ ਤਾਂ ਤੁਸੀਂ ਇਹਨੂੰ ਆਸਾਨੀ ਦੇ ਨਾਲ ਬਣਾ ਸਕਦੇ ਹੋ। ਫਿਰ ਆਪਾਂ ਇੱਥੋਂ ਨਾਲੋਂ ਹੀ ਫਿਰ ਸੂਈ ਬਾਹਰ ਕੱਢ ਲੈਣੀ ਹੈ। ਹੁਣ ਦੇਖੋ, ਆਹ ਧਾਗਾ ਆਪਣਾ ਨੀਚੇ ਜਾਊਗਾ, ਦੱਬਿਆ ਗਿਆ, ਇਹਨੂੰ ਆਪਾਂ ਚੱਕ ਲਾਂਗੇ, ਇਹਨੂੰ ਆਪਾਂ ਦੱਬ ਦਾਂਗੇ। ਇੱਥੋਂ ਆਪਾਂ ਸੂਈ ਫੇਰ ਬਾਹਰ ਕੱਢ ਕੇ ਇੱਥੋਂ ਆਪਾਂ ਸੂਈ ਇਸ ਤਰ੍ਹਾਂ ਬਾਹਰ ਕੱਢ ਲੈਣੀ ਆ। ਫਿਰ ਆਪਾਂ ਇੱਥੇ ਧਾਗਾ ਨੀਚੇ ਲੈ ਜਾਣਾ। ਹੁਣ ਦੇਖੋ, ਆਪਣਾ ਜਿਹੜਾ ਇਹ ਬਾਕਸ ਹੈ ਕੰਪਲੀਟ ਹੋ ਗਿਆ। ਹੁਣ ਆਪਾਂ ਜਿਹੜੇ ਇਹਨਾਂ ਦੇ ਵਿੱਚ ਬਾਕਸ ਨੇ ਆ ਭਰਨੇ ਆ, ਆਪਣੀ ਜਿਹੜੀ ਉੱਪਰੋਂ ਉੱਪਰੋਂ ਜਿਵੇਂ ਆਪਾਂ ਕਹਿ ਦਈਏ ਵੀ ਬਾਰਡਰ, ਆਪਾਂ ਉਹ ਬਾਰਡਰ ਬਣਾ ਲਿਆ, ਇਹਨਾਂ ਦੇ ਵਿੱਚੋਂ ਆਪਾਂ ਜਿਹੜਾ ਫਿਲ ਕਰਨਾ ਉਹ ਕਿਵੇਂ ਕਰਨਾ। ਹੁਣ ਸਭ ਤੋਂ ਪਹਿਲਾਂ ਆਪਾਂ ਜਿੱਥੋਂ ਸੂਈ ਪਹਿਲਾਂ ਇੱਥੋਂ ਆਪਾਂ ਸੂਈ ਟਾਂਕਾ ਇੱਥੋਂ ਭਰਿਆ ਸੀ, ਸਟਾਰਟ ਇੱਥੋਂ ਕੀਤੀ ਸੀਗੀ, ਤਾਂ ਆਪਾਂ ਉਸੇ ਕਾਰਨਰ ਦੇ ਵਿੱਚੋਂ ਇੱਥੋਂ ਖੂੰਜੇ ਦੇ ਵਿੱਚੋਂ ਬਿਲਕੁਲ ਨਾਲੋਂ ਇਹਦੇ ਧਾਗੇ ਦੇ ਸੂਈ ਕੱਢਣੀ ਹੈ। ਇੱਥੋਂ ਇੱਥੋਂ ਸੂਈ ਕੱਢ ਕੇ ਇੱਥੋਂ ਸੂਈ ਕੱਢਣੀ ਆ। ਜੇ ਹੁਣ ਦੇਖੋ ਆਪਾਂ ਇੱਧਰ ਲੈ ਕੇ ਜਾਵਾਂਗੇ ਤਾਂ ਬਾਹਰ ਨੂੰ ਜਾਊ, ਇੱਧਰ ਲੈ ਕੇ ਜਾਵਾਂਗੇ ਤਾਂ ਇਹ ਡਬਲ ਧਾਗੇ ਇੱਥੇ ਹੋ ਗਏ ਤੇ ਗਲਤ ਬਣੂ, ਮਤਲਬ ਆਪਾਂ ਇਹਨੂੰ ਇੱਧਰ ਨੂੰ ਲੈ ਕੇ ਆਉਣਾ। ਹੁਣ ਆਪਾਂ ਦੇਖੋ ਜਦੋਂ ਆਪਾਂ ਇਸ ਸਾਈਡ ਲੈ ਕੇ ਜਾਵਾਂਗੇ ਤਾਂ ਆਪਾਂ ਜਿਹੜੀ ਸੂਈ ਆ ਉਹ ਇੱਧਰ ਨਾਲ ਦੀ ਇੱਥੋਂ ਦੀ ਬਾਹਰ ਕੱਢਣੀ ਆ। ਬਾਹਰ ਕੱਢ ਇਸ ਤਰ੍ਹਾਂ ਕਰਕੇ ਆਪਾਂ ਧਾਗਾ ਇੱਥੋਂ ਦੀ ਕੱਢ ਲਿਆ। ਉਸ ਤੋਂ ਬਾਅਦ ਆਪਾਂ ਦੇਖੋ ਆਹ ਧਾਗਾ ਪਹਿਲਾਂ ਆਪਣਾ ਇੱਥੇ ਦੱਬਿਆ ਹੋਇਆ, ਇੱਧਰ ਚੱਕਿਆ ਹੋਇਆ, ਤਾਂ ਹੁਣ ਆਪਾਂ ਇਹਨੂੰ ਦੱਬ, ਜਿਹੜਾ ਇਹ ਧਾਗਾ ਇਹਨੂੰ ਚੱਕ ਲੈਣਾ, ਆਹ ਧਾਗਾ ਆਪਾਂ ਦੱਬ ਦੇਣਾ ਇਸ ਤਰ੍ਹਾਂ ਕਰਕੇ। ਫਿਰ ਉਸ ਤੋਂ ਬਾਅਦ ਆਹ ਧਾਗਾ ਆਪਾਂ ਇਸ ਤਰ੍ਹਾਂ ਕਰਕੇ ਨੱਪ ਦੇਣਾ। ਹੁਣ ਆਪਾਂ ਇਸ ਤਰ੍ਹਾਂ ਕਰਕੇ ਜਿਹੜੀ ਸੂਈ ਹੈ ਇੱਥੋਂ ਕੱਢ ਲੈਣੀ ਆ। ਹੁਣ ਇਸ ਤੋਂ ਬਾਅਦ ਦੇਖੋ ਆਪਾਂ ਆਹ ਧਾਗਾ ਜਿਹੜਾ ਇਹਨੂੰ ਚੱਕ ਲੈਣਾ, ਆਪਾਂ ਧਾਗਾ ਜ਼ਿਆਦਾ ਖਿੱਚਣਾ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਇੱਥੋਂ ਦੀ ਇਹਦੇ ਨਾਲ ਦੀ ਆਪਾਂ ਇੱਥੇ ਬਿਲਕੁਲ ਸੂਈ ਬਾਹਰ ਕੱਢ ਲੈਣੀ ਆ। ਫਿਰ ਉਸ ਤੋਂ ਬਾਅਦ ਆਪਾਂ ਆਹ ਧਾਗਾ ਗਾ ਜਿਹੜਾ ਇਹਨੂੰ ਚੱਕ ਲੈਣਾ, ਆਹ ਧਾਗੇ ਨੂੰ ਆਪਾਂ ਦੱਬ ਦੇਣਾ। ਉਸ ਤੋਂ ਬਾਅਦ ਆਪਾਂ ਇੱਥੋਂ ਦੀ ਆਹ ਜਿਹੜਾ ਆਪਣਾ ਖੂੰਜਾ ਇਹਦੇ ਵਿੱਚ ਦੀ ਆਪਾਂ ਸੂਈ ਇਸ ਤਰ੍ਹਾਂ ਕਰਕੇ ਕੱਢ ਲੈਣੀ ਆ। ਉਸ ਤੋਂ ਬਾਅਦ ਫਿਰ ਆਪਾਂ ਇੱਕ ਧਾਗਾ ਇਹ ਚੱਕਣਾ, ਇਹਨੂੰ ਆਪਾਂ ਦੱਬ ਦੇਣਾ। ਫਿਰ ਆਪਾਂ ਇੱਥੋਂ ਦੀ ਆਪਾਂ ਖੂੰਜੇ ਵਿੱਚ ਦੀ ਇਹਦੀ ਦੀ ਸੂਈ ਆਪਾਂ ਇੱਧਰ ਕੱਢ ਲੈਣੀ ਆ। ਫਿਰ ਆਪਾਂ ਧਿਆਨ ਰੱਖਣਾ ਵੀ ਜਿਹੜਾ ਇੱਕ ਧਾਗਾ ਆਪਾਂ ਚੱਕਣਾ, ਇੱਕ ਧਾਗਾ ਆਪਾਂ ਇੱਥੋਂ ਦੱਬ ਦੇਣਾ। ਦੇਖੋ ਇਹਦੇ ਨਾਲ ਦੇਖੋ ਆਪਣਾ ਇੱਕ ਬਾਕਸ ਆ ਜਿਹੜਾ ਉਹ ਇੱਥੇ ਤੱਕ ਕੰਪਲੀਟ ਹੋਊਗਾ। ਇਸ ਤੋਂ ਬਾਅਦ ਆਪਾਂ ਹੁਣ ਦੇਖੋ ਆਹ ਵਾਲਾ ਧਾਗਾ ਜਿਹੜਾ ਉਹ ਆਪਣਾ ਪਹਿਲਾਂ ਨੀਚੇ ਆ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਚੱਕ ਲੈਣਾ, ਆਹ ਧਾਗਾ ਫਿਰ ਆਪਣਾ ਦੱਬਿਆ ਜਾਊਗਾ ਇਸ ਤਰ੍ਹਾਂ ਕਰਕੇ। ਦੇਖੋ ਆਪਾਂ ਤੁਹਾਨੂੰ ਥੋੜਾ ਜਿਹਾ ਬਾਕਸ ਆ ਜਿਹੜਾ ਵੱਡਾ ਬਣਾ ਕੇ ਦਿਖਾਇਆ ਤਾਂ ਕਿ ਤੁਹਾਨੂੰ ਕਲੀਅਰ ਹੋ ਜਾਏ, ਤੁਸੀਂ ਇਹਨੂੰ ਛੋਟਾ ਜਿਹੜਾ ਬਾਕਸ ਆ ਉਹ ਬਣਾ ਸਕਦੇ ਹੋ। ਹੁਣ ਦੇਖੋ ਆਹ ਆਪਣਾ ਜਿਹੜਾ ਇੱਕ ਬਾਕਸ ਆ ਬਿਲਕੁਲ ਕੰਪਲੀਟ ਹੋ ਗਿਆ। ਬਾਅਦ ਦੇਖੋ ਆਪਾਂ ਜਿਹੜਾ ਆਹ ਧਾਗਾ ਗਾ ਇਹ ਉੱਪਰ ਚੱਕ ਲੈਣਾ, ਇਹ ਪਹਿਲਾਂ ਆਪਣਾ ਇੱਥੋਂ ਦੱਬਿਆ ਵਾ, ਇਹਨੂੰ ਆਪਾਂ ਉੱਪਰ ਚੱਕ ਲੈਣਾ, ਇਹਨੂੰ ਆਪਾਂ ਦੱਬ ਦੇਣਾ।
ਫਿਰ ਆਪਾਂ ਜਿਹੜੀ ਸੂਈ ਆ ਉਹ ਉਧਰ ਸਿੱਧੀ ਲੈ ਜਾਣੀ ਹੈ ਬਿਲਕੁਲ ਇਸ ਤਰ੍ਹਾਂ ਕਰਕੇ। ਫਿਰ ਆਪਾਂ ਜਿਹੜਾ ਆਹ ਧਾਗਾ ਉਹਨੂੰ ਚੱਕ ਲੈਣਾ ਤੇ ਜਿਹੜਾ ਆਪਣਾ ਆਹ ਅੱਗੇ ਵਾਲਾ ਧਾਗਾ ਆਪਾਂ ਉਹਨੂੰ ਇਹਨੂੰ ਦੱਬ ਦੇਣਾ। ਫਿਰ ਆਪਾਂ ਸੂਈ ਹੈ ਜਿਹੜੀ ਇਸ ਤੋਂ ਇਦਾਂ ਕਰਕੇ ਬਾਹਰ ਕੱਢ ਲੈਣੀ ਹੈ। ਫਿਰ ਬਸ ਧਿਆਨ ਰੱਖਣਾ ਆਪਾਂ ਇਸ ਤਰ੍ਹਾਂ ਕਰਕੇ ਸਾਰਾ ਕੰਪਲੀਟ ਕਰਨਾ। ਆਹ ਧਾਗਾ ਆਪਾਂ ਚੱਕ ਲਿਆ, ਆਹ ਧਾਗਾ ਆਪਣਾ ਦੱਬਿਆ ਗਿਆ। ਹੁਣ ਦੇਖੋ ਇਸ ਤੋਂ ਬਾਅਦ ਆਪਾਂ ਫਿਰ ਆਹ ਧਾਗੇ ਵਿੱਚ ਇੱਥੋਂ ਦੀ ਆਪਾਂ ਸੂਈ ਬਾਹਰ ਕੱਢ ਲੈਣੀ ਹੈ। ਫਿਰ ਆਪਣਾ ਆਹ ਧਾਗਾ ਪਹਿਲਾਂ ਇੱਥੇ ਦੱਬਿਆ ਹੋਇਆ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਚੱਕ ਲੈਣਾ ਤੇ ਆਹ ਧਾਗਾ ਜਿਹੜਾ ਇਹ ਦੱਬ ਦੇਣਾ। ਇਹ ਦੇਖੋ ਇੱਕ ਸੌਖਾ ਤਰੀਕਾ ਦੱਸਦੇ ਹਾਂ। ਇੱਕ ਵਾਰ ਆਪਣਾ ਧਾਗਾ ਚੱਕਿਆ ਗਿਆ, ਆਹ ਦੱਬਤਾ, ਇਸ ਤੋਂ ਬਾਅਦ ਆਪਾਂ ਦੇਖੋ ਇੱਥੇ ਆਹ ਧਾਗਾ ਆਪਾਂ ਚੱਕਿਆ, ਫਿਰ ਆਪਾਂ ਆਹ ਧਾਗਾ ਦੱਬਤਾ, ਫਿਰ ਆਪਾਂ ਇਸ ਤੋਂ ਬਾਅਦ ਇੱਥੋਂ ਧਾਗਾ ਜਿਹੜਾ ਉਹ ਚੱਕ ਲੈਣਾ। ਇਹ ਧਾਗਾ ਚੱਕ ਕੇ ਫਿਰ ਆਪਾਂ ਦੇਖੋ ਆਹ ਧਾਗਾ ਦੱਬਿਆ ਹੋਇਆ ਆਪਾਂ ਇਹਨੂੰ ਫਿਰ ਨਾਲ ਹੀ ਚੱਕ ਲੈਣਾ। ਦੇਖੋ ਇਸ ਤਰ੍ਹਾਂ ਕਰਕੇ ਆਪਣੇ ਕੋਲ ਇੱਕ ਆਹ ਆਪਣੀ ਬੂਟੀ ਕੰਪਲੀਟ ਹੋ ਗਈ, ਇੱਕ ਆਹ ਕੰਪਲੀਟ ਹੋ ਗਈ। ਫਿਰ ਆਪਾਂ ਇੱਧਰ ਸਿੱਧਾ ਲੈ ਜਾਣਾ। ਇਸ ਤੋਂ ਬਾਅਦ ਆਪਾਂ ਇੱਧਰ ਸੂਈ ਜਿਹੜੀ ਅੰਦਰ ਲੈ ਕੇ ਜਾਣੀ ਹੈ। ਦੇਖੋ ਫਿਰ ਆਪਾਂ ਇੱਥੋਂ ਦੀ ਸੂਈ ਹੈ ਜਿਹੜੀ ਉਹ ਇੱਧਰ ਇੱਦਾਂ ਬਾਹਰ ਕੱਢ ਲਿਆਉਣੀ ਹੈ। ਫਿਰ ਸੇਮ ਰਿਪੀਟ ਕਰਨਾ ਆਪਾਂ, ਧਾਗਾ ਜਿਹੜਾ ਇਹ ਇਹਨੂੰ ਚੱਕ ਲੈਣਾ, ਇਹਨੂੰ ਦੱਬ ਦੇਣਾ। ਫਿਰ ਇੱਥੋਂ ਦੀ ਆਪਾਂ ਇਸ ਤਰ੍ਹਾਂ ਕਰਕੇ ਸੂਈ ਬਾਹਰ ਕੱਢ ਲੈਣੀ ਆ। ਫਿਰ ਇੱਧਰੋਂ ਫੇਰ ਆਹ ਧਾਗਾ ਆਪਣਾ ਇੱਕ ਚੱਕ ਲੈਣਾ, ਜਿਹੜਾ ਪਹਿਲੇ ਨੰਬਰ ਤੇ ਜਿਹੜਾ ਦੂਸਰੇ ਨੰਬਰ ਤੇ ਇਹਨੂੰ ਆਪਾਂ ਦੱਬ ਦੇਣਾ। ਫਿਰ ਇਸ ਤਰ੍ਹਾਂ ਕਰਕੇ ਸੂਈ ਹੈ ਜਿਹੜੀ ਬਾਹਰ ਕੱਢ ਲੈਣੀ ਆ। ਫਿਰ ਆਪਾਂ ਆਹ ਧਾਗਾ ਜਿਹੜਾ ਉਹ ਚੱਕ ਲੈਣਾ, ਇਹਨੂੰ ਦੱਬ ਦੇਣਾ। ਫਿਰ ਆਹ ਜਿਹੜਾ ਧਾਗਾ ਇਹਨੂੰ ਆਪਾਂ ਚੱਕ ਲੈਣਾ, ਜਿਹੜਾ ਪਿੱਛੇ ਧਾਗਾ ਆਪਣਾ ਫੋਰਥ ਧਾਗਾ ਉਹਨੂੰ ਆਪਾਂ ਇੱਥੋਂ ਨੱਪ ਦੇਣਾ। ਫਿਰ ਆਪਾਂ ਇਸ ਤਰ੍ਹਾਂ ਕਰਕੇ ਦੇਖੋ ਇਹ ਆਪਾਂ ਜਿਹੜਾ ਦੱਬਿਆ ਹੋਇਆ ਧਾਗਾ ਗਾ ਇਹਨੂੰ ਉੱਪਰ ਚੱਕ ਲੈਣਾ, ਇਹਨੂੰ ਦੂਸਰੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਨੱਪ ਦੇਣਾ। ਫਿਰ ਆਪਾਂ ਇੱਥੋਂ ਸੇਮ ਰਿਪੀਟ ਕਰਨਾ, ਇੱਕ ਧਾਗਾ ਚੱਕ ਲਿਆ ਤੇ ਦੂਸਰਾ ਜਿਹੜਾ ਆਪਾਂ ਉਹ ਧਾਗਾ ਦੱਬ ਦੇਣਾ। ਫਿਰ ਆਪਾਂ ਇੱਧਰ ਜਦੋਂ ਅੰਦਰ ਨੂੰ ਜਾਵਾਂਗੇ ਫਿਰ ਜਿਹੜਾ ਆਪਣਾ ਦੱਬਿਆ ਹੋਇਆ ਧਾਗਾ ਉਹਨੂੰ ਚੱਕ ਲੈਣਾ, ਦੂਸਰੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਨੱਪ ਦੇਣਾ। ਇੱਥੋਂ ਦੀ ਆਪਾਂ ਸੂਈ ਫਿਰ ਬਾਹਰ ਕੱਢ ਲਾਂਗੇ।
ਫਿਰ ਆਪਾਂ ਇਹ ਧਾਗਾ ਜਿਹੜਾ ਆਪਣਾ ਜਿਹੜਾ ਪਹਿਲੇ ਨੰਬਰ ਤੇ ਕਹਿ ਸਕਦੇ ਆ, ਉਹਨੂੰ ਆਪਾਂ ਚੱਕ ਲੈਣਾ ਤੇ ਦੂਸਰੇ ਨੰਬਰ ਵਾਲੇ ਧਾਗੇ ਨੂੰ ਆਪਾਂ ਦੱਬ ਦੇਣਾ। ਇਸ ਤੋਂ ਬਾਅਦ ਦੇਖੋ ਆਪਾਂ ਆਹ ਧਾਗਾ ਫਿਰ ਚੱਕ ਲੈਣਾ ਤੇ ਆਪਣਾ ਜਿਹੜਾ ਲਾਸਟ ਵਾਲਾ ਧਾਗਾ ਉਹ ਇੱਥੋਂ ਦੱਬਿਆ ਗਿਆ। ਬਸ ਇਸ ਤੋਂ ਬਾਅਦ ਆਪਾਂ ਕੁਛ ਨਹੀਂ, ਆਪਾਂ ਇਹਦੇ ਵਿੱਚ ਦੀ ਇਸ ਤਰ੍ਹਾਂ ਸੂਈ ਕੱਢ ਕੇ ਤੇ ਆਪਾਂ ਇੱਥੇ ਸੂਈ ਹੈ ਜਿਹੜੀ ਉਹ ਨੀਚੇ ਲੈ ਜਾਣੀ ਹੈ, ਬਿਲਕੁਲ ਇਹਦੇ ਨਾਲ ਜਿੱਥੋਂ ਆਪਾਂ ਪਹਿਲਾਂ ਸੂਈ ਹੈ ਜਿਹੜੀ ਉਹ ਸਟਾਰਟ ਕੀਤੀ ਸੀ। ਦੇਖੋ ਇਸ ਤਰ੍ਹਾਂ ਕਰਕੇ ਜਿਹੜੀ ਆਪਾਂ ਸਿੰਧੀ ਬੂਟੀ ਆ ਉਹ ਕੰਪਲੀਟ ਕਰ ਸਕਦੇ ਹਾਂ। ਬਹੁਤ ਇਹਦਾ ਸੌਖਾ ਜਿਹਾ ਤਰੀਕਾ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।